ਬਟਾਲਾ ਦੇ ਜੋਗੀਆਂ ਮੁਹੱਲੇ ਦੇ ਵਿੱਚ ਦੋ ਨੌਜਵਾਨ ਆਪਸ ਵਿੱਚ ਭਿੜੇ ਨੇ। ਦੋਨੋਂ ਹੀ ਹੋਏ ਜ਼ਖਮੀ ਔਰ ਦੋਨਾਂ ਨੂੰ ਹੀ ਇਲਾਜ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦੋਨਾਂ ਦੇ ਲੱਗੀ ਸਿਰ ਤੇ ਸੱਟਾਂ ਤੇ ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਦੋਨਾਂ ਨੇ ਇੱਕ ਦੂਜੇ ਉੱਪਰ ਨਸ਼ੇ ਦੇ ਦੋਸ਼ ਲਗਾਏ ਨੇ। ਆਖਿਆ ਹੈ ਕਿ ਇਸਨੇ ਮੇਰੇ ਤੇ ਹਮਲਾ ਕੀਤਾ ਹੈ ਔਰ ਇਹ ਵਿਅਕਤੀ ਜੋ ਹੈ ਇਹ ਨਸ਼ਾ ਵੇਚਦਾ ਹੈ ਔਰ ਦੂਸਰੇ ਵੱਲੋਂ ਦੋਸ਼ ਲਗਾਏ ਗਏ ਕਿ ਇਸਨੇ ਨਸ਼ੇ ਦੇ ਲੋਰ ਦੇ ਵਿੱਚ ਰਾਤ ਫੋਨ ਤੇ ਗਾਲਾਂ ਕੱਢੀਆਂ ਔਰ ਜਿਸ ਮਗਰੋਂ ਦੋਨੋਂ ਇੱਕ ਦੂਜੇ ਦੇ ਹੱਥੀਂ ਪੈ ਗਏ ਔਰ ਦੋਨੋਂ ਹੀ ਨੌਜਵਾਨ ਇੱਕੋ ਮੁਹੱਲੇ ਦੇ ਦੱਸ ਦਈਏ ਕਿ ਰਹਿਣ ਵਾਲੇ ਨੇ। ਪੁਲਿਸ ਨੇ ਫਿਲਹਾਲ ਮਾਮਲਾ ਜਿਹੜਾ ਹੈ ਉਹ ਦਰਜ ਕਰ ਦਿੱਤਾ ਹੈ ਔਰ ਬਣਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। Sukhnam Singh, KRT News Network.
Abhishek ਨਾਮ ਹੈ ਜੀ।
ਅਭਿਸ਼ੇਕ, ਕੀ ਹੋਇਆ ਕੀ?
ਸਰ, ਇਹ ਸਾਡੇ ਏਰੀਏ 'ਚ ਨਸ਼ਾ ਵੇਚਦੇ ਨੇ ਤੇ ਮੇਰੇ ਨਾਲ ਕੱਲ੍ਹ ਰਾਤ ਦੇ ਗਾਲੋ ਗਾਲੀ ਹੋਏ ਨੇ। ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਾ ਵੇਚੋਗੇ ਤੇ ਮੈਂ ਤੁਹਾਨੂੰ ਚੁਕਵਾਵਾਂਗਾ, ਤੇ ਬਸ ਉਹੀ ਗੱਲੋਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਤੇ ਮੇਰੇ ਨਾਲ ਇਹ ਸਵੇਰੇ ਅੱਜ ਲੜੇ ਨੇ। ਤੇ ਲੜਾਈ ਇਸੇ ਗੱਲ ਦੀ ਹੈ, ਥੋੜ੍ਹੇ ਦਿਨ ਪਹਿਲਾਂ ਇਹ ਮੇਰੀ ਦੁਕਾਨ 'ਤੇ ਵੀ ਆਏ ਸੀ।
ਲੜਾਈ ਕਿਸ ਗੱਲ?
ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ। ਫੋਨ ਚੁੱਕ ਲਿਆ ਤੇ ਰਾਤੀ ਇਹਨੂੰ ਮੈਂ ਜਦੋਂ ਪੁੱਛਿਆ ਤੇ ਅੱਗੋਂ ਇਹ ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ। ਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਂ ਪਾਈ ਹੋ ਗਿਆ। ਮੈਨੂੰ ਰਾਹ 'ਚ ਮਿਲਿਆ ਤੇ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ, ਗਾਲੋ ਗਾਲੀ ਹੋ ਗਿਆ।
ਪੁਲਿਸ ਦਾ ਕਹਿਣਾ ਕਿ ਤੁਸੀਂ ਸ਼ਰਾਬ ਰਾਤੀ ਜ਼ਿਆਦਾ ਪੀਤੀ ਸੀ, ਫੋਨ ਕਰਕੇ ਉਹਨਾਂ ਗਾਲਾਂ।
ਮੈਂ ਸ਼ਰਾਬ ਪੀਤੀ ਦੀ ਸੀ? ਸ਼ਰਾਬ ਮੇਰਾ ਟੈਸਟ ਕਰਾ ਲਿੱਤਾ ਜਾਏ, ਜੇ ਸ਼ਰਾਬ ਆ ਜੇ ਤੇ ਮੈਂ ਕਹਾਂਗਾ ਮੈਂ ਪੀਤੀ ਦੀ ਸੀ। ਮੇਰੇ ਮੁਹੱਲੇ 'ਚ ਪੂਰੇ ਗਵਾਹ ਨੇ, ਜਿਹੜਾ ਪੂਰਾ ਮੁਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਤੇ ਮੈਂ ਕਿੱਦਾਂ ਦਾ ਵਾਂ। ਤੁਸੀਂ ਉੱਥੋਂ ਏਰੀਏ 'ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦਾ ਵਾਂ।
ਸਰ, ਇਹ ਤੇ ਮਨੀਮਹੇਸ਼ ਚੱਲਿਆ ਸੀ।
ਅੱਜ ਹੋਇਆ ਕੀ ਐਗਜ਼ੈਕਟ ਹੋਇਆ?
ਅੱਜ ਸਰ ਇਹਨੂੰ ਮੈਂ ਕੱਲ੍ਹ ਰਾਤ ਵੱਲੋਂ ਬਸ ਇਹਨੂੰ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਇਹਨੇ ਮੇਰੇ ਸਿਰ 'ਤੇ ਉਹ ਜੇਬ 'ਚੋਂ ਕੁਛ ਕੱਢਿਆ ਵਾ ਤੇ ਉਹ ਮੇਰੇ ਸਿਰ 'ਤੇ ਮਾਰਿਆ ਵਾ।
ਤੇ ਤੁਸੀਂ ਵੀ ਮਾਰਿਆ ਫਿਰ ਉਹਦੇ?
ਮੈਂ ਤਾਂ ਕੁਛ ਨਹੀਂ ਸੀ ਮੇਰੇ ਹੱਥ 'ਚ ਜੀ।
ਇਹ ਹੁਣੀ ਇਨਫੋਰਮੇਸ਼ਨ ਆਈ, ਝਗੜਾ ਹੋਇਆ ਵਾ ਯੁਗਲ ਦੋਵਾਂ ਪਾਰਟੀਆਂ ਦੇ ਆਪਸ ਵਿੱਚ ਸਿਰ ਸੱਟਾਂ ਲੱਗੀਆਂ ਵਾ ਤੇ ਦੋਵਾਂ ਪਾਰਟੀਆਂ ਹਸਪੀਟਲ ਗਈਆਂ ਵਾ। ਜੋ ਵੀ ਐਮਐਲਆਰ ਆਏਗੀ, ਜਿਸ ਤਰ੍ਹਾਂ ਦਾ ਉਹਨਾਂ ਦਾ ਮੈਡੀਕਲ ਆਏਗਾ, ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਿਸੇ ਬਣਦੀ ਕਾਰਵਾਈ ਕਰਾਂਗੇ।